ਅੰਬੇ, ਮੇਰੇ ਸੱਤ ਭਰਾ ਮੰਗੇ, ਮੇਰਾ ਇੱਕ ਭਰਾ ਕੁਆਰਾ, ਉਹ ਡਿਪਟੀ ਖੇਡਣ ਵਾਲਾ, ਉਹ ਡਿਪਟੀ ਕਿੱਥੇ ਖੇਡੇ, ਲਾਹੌਰ ਸ਼ਹਿਰ ਖੇਡੇ।
ਸੋ ਗਾਇਸ, ਚੈੱਕ ਕਰੋ ਵੀ ਮੁੰਡਿਆਂ ਦੇ ਬਾਈਕ। ਹਾਂਜੀ ਸੂਰਜ ਭਾਈ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਭਾਜੀ ਬਹੁਤ ਬਹੁਤ ਮੁਬਾਰਕਾਂ ਜੀ।
ਸੋ ਗਾਇਸ, ਕੀ ਹਾਲ ਚਾਲ ਸਾਰਿਆਂ ਦਾ? ਹੋਪ ਕਰਦਾ ਸਾਰੇ ਵਧੀਆ ਹੋਣਗੇ ਤੇ ਹੋਣੇ ਵੀ ਚਾਹੀਦੇ ਨੇ। ਅੱਜ ਦਾ ਵਲੌਗ ਸ਼ੁਰੂ ਕਰ ਰਹੇ ਆਪਾਂ ਨਕੋਦਰ ਮਹਿਤਪੁਰ ਤੋਂ, ਤੇ ਅੱਜ ਆਪਾਂ ਆਏ ਸੀ ਆਪਣੇ ਭਰਾ ਸਾਬੀ ਕੋਲ। ਸਾਬੀ ਭਾਈ, ਕੀ ਹਾਲ ਚਾਲ ਆ?
ਬਹੁਤ ਵਧੀਆ, ਠੀਕ ਠਾਕ ਜੀ। ਹੋਰ ਦੋਸਤੋ, ਕਿੱਦਾਂ, ਠੀਕ ਠਾਕ ਹੋ ਸਾਰੇ?
ਉਹ ਵਧੀਆ, ਠੀਕ ਠਾਕ। ਸਾਬੀ ਦੇਖ ਲਓ ਕਿੰਨੇ ਦੇਰ ਬਾਅਦ ਟੱਕਰਿਆ। ਇਹ ਮੇਰਾ ਪੱਕਾ ਯਾਰ ਆ, best friend, best friend brothers. ਤੇ ਅੱਜ ਆਪਾਂ ਆਏ ਸੀਗੇ ਫੈਮਿਲੀ ਨਾਲ ਇਹਦੇ ਕੋਲ, ਤੇ ਤੁਹਾਨੂੰ ਇੱਕ ਦਿਨ ਨਵੀਂ ਖੁਸ਼ਖਬਰੀ। ਅੱਜ ਮੈਂ ਆਇਆ ਸੀ ਤੇ ਚੱਲ ਇਹਨਾਂ ਦਾ ਕੰਮ ਹੋਣਾ ਸੀ, ਉੱਦਾਂ ਹੋਣਾ ਨਹੀਂ ਸੀ ਸ਼ਾਇਦ, ਮੈਨੂੰ ਲੱਗਦਾ ਮੇਰੇ ਨਾਲ ਹੀ ਹੋ ਗਿਆ। ਤੇ ਅੱਜ ਅਸੀਂ ਲੈ ਰਹੇ ਹਾਂ ਨਵੇਂ ਬਾਈਕ ਦੀ ਡਿਲੀਵਰੀ। ਸਾਬੀ ਭਾਈ ਨੇ ਨਵਾਂ ਬਾਈਕ ਲਿਆ ਵਾ, ਤੁਹਾਨੂੰ ਦਿਖਾਣੇ ਆ। ਤੇ ਇੱਕ ਚੀਜ਼ ਹੋਰ ਆ, ਅਸੀਂ ਤੁਹਾਨੂੰ ਨਵੀਂ ਚੀਜ਼ ਦਿਖਾਣੇ ਆ ਕਿ ਅਸੀਂ ਇੱਕ ਨਹੀਂ ਦੋ ਇਕੱਠੀਆਂ ਲਈਆਂ ਬਾਈਕਾਂ ਨਵੀਆਂ ਬ੍ਰੈਂਡ ਨਿਊ ਸ਼ੋਰੂਮ ਤੋਂ। ਪਿੱਛੇ ਤੁਹਾਨੂੰ ਦੇਖਦੇ ਆ ਹੀਰੋ ਸ਼ੋਰੂਮ ਆ। ਤੇ ਭਾਈ ਕੋਲ ਪਹਿਲਾਂ ਸਪਲੈਂਡਰ ਸੀਗਾ, ਤੁਹਾਨੂੰ ਪੁਰਾਣੇ ਸਪਲੈਂਡਰ ਦੀ ਵੀਡੀਓ ਦਿਖਾਣੇ ਆ, ਨਵੇਂ ਵੀ ਦਿਖਾਣੇ ਆ। ਤੇ ਹੱਲੇ ਰੈਡੀ ਹੁੰਦਾ ਪਿਆ ਵਾ। ਤੇ ਪਹਿਲਾਂ ਅਸੀਂ ਵਲੌਗ ਸ਼ੁਰੂ ਨਹੀਂ ਕੀਤਾ ਕਿਉਂਕਿ ਪਹਿਲਾਂ ਡਾਕੂਮੈਂਟੇਸ਼ਨ ਵਗੈਰਾ ਕਰ ਰਹੇ ਸੀਗੇ। ਤੇ ਪੁਰਾਣਾ ਦੇ ਕੇ ਦੋ ਨਵੇਂ ਲਏ ਇਕੱਠੇ। ਕਿਉਂ ਭਾਜੀ?
ਹਾਂਜੀ, ਦੋ ਦੋ।
ਬ੍ਰੈਂਡ ਨਿਊ ਬਲੈਕ ਕਲਰ ਦਾ। ਮੈਂ ਵੈਸੇ ਸੋਚਦਾ ਸੀਗਾ 1 ਲੱਖ ਰੁਪਏ ਦਾ ਸਪਲੈਂਡਰ ਪੈਂਦਾ ਆ, 96,000, 97,000 ਦਾ ਪੈਂਦਾ ਸਪਲੈਂਡਰ। ਕਿੰਨਾ ਮਹਿੰਗਾ ਔਨ ਰੋਡ, ਕਿੰਨਾ ਮਹਿੰਗਾ ਸਪਲੈਂਡਰ ਹੀ ਹੋ ਗਿਆ ਵਾ।
ਔਨ ਰੋਡ।
ਸਾਡਾ R15 246 ਦਾ ਪੈਂਦਾ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ ਪੁਰਾਣੇ ਦੀ ਵੀ ਕੰਡੀਸ਼ਨ ਐਂਡ ਨਵੇਂ ਦੀ ਵੀ। ਇਹ ਵਾਲਾ ਜਿਹੜਾ ਆ ਇਹ ਪੁਰਾਣਾ ਵਾ, ਸਾਬੀ ਬਾਈ ਦਾ ਪੁਰਾਣਾ ਬਾਈਕ ਆ। ਆਹ ਦੇਖੋ 2017 ਨੰਬਰ ਇਹਦਾ। ਤੇ ਇਹਦੇ 'ਚ ਵੈਸੇ ਆਪਾਂ ਸਾਰਾ ਕੁਝ ਤਾਂ ਲਾ ਲਿਆ ਸੀ, ਲਾਈਟਾਂ ਲੂਟਾਂ ਲੱਗੀਆਂ ਹੋਈਆਂ, LEDਆਂ ਵਗੈਰਾ ਉਹ ਆਪਾਂ ਨਹੀਂ ਲਾਈਆਂ, ਬਾਕੀ ਤਾਂ ਸਾਰਾ ਨਵਾਂ ਹੀ ਆ ਬਾਈਕ ਬਿਲਕੁਲ। ਇਹ ਆਪਾਂ ਹੁਣ ਦੇਤਾ ਵਾ, ਇਹਨੂੰ ਕਟਾਤਾ ਵਿੱਚ ਹੀ ਤੇ ਨਵੇਂ ਲੈ ਲਏ ਆ, ਤੁਹਾਨੂੰ ਦਿਖਾਉਂਦੇ ਆ। ਬਾਕੀ ਥੰਬਨੇਲ ਤੁਸੀਂ ਦੇਖ ਹੀ ਲੈਣਾ, ਥੰਬਨੇਲ ਤੁਹਾਨੂੰ ਪਤਾ ਲੱਗ ਗਿਆ ਹੋਣਾ ਵਾ। ਤੇ ਬਾਕੀ ਬਸ ਇੱਥੋਂ ਨਿਕਲਦੇ ਆ, ਡਾਕੂਮੈਂਟੇਸ਼ਨ ਵਗੈਰਾ ਸਾਰਾ ਕੁਝ ਡਨ ਆ। ਇੱਕ ਬਾਈਕ ਰੈਡੀ ਹੋ ਚੁੱਕਿਆ, ਇੱਕ ਆਹ ਵਾਲਾ, ਇੱਕ ਦੂਸਰਾ ਆ, ਉਹ ਲੈ ਕੇ ਗਏ ਆ ਥੋੜਾ ਚਲਾਉਣ ਵਾਸਤੇ, ਚੈੱਕ ਕਰਨ ਵਾਸਤੇ। Then ਫਿਰ ਨਿਕਲਦੇ ਇੱਥੋਂ ਦੀ। ਅੱਜ ਕੱਲ੍ਹ ਸਪਲੈਂਡਰ ਦੇ ਵਿੱਚ ਬੜਾ ਕੁਝ ਨਵਾਂ ਆ ਗਿਆ, ਬਾਕੀ ਤੁਹਾਨੂੰ ਘਰ ਜਾ ਕੇ ਦਿਖਾਣੇ ਸਾਰਾ ਕੁਝ। ਸੋ ਗਾਇਸ, ਚੈੱਕ ਕਰੋ ਵੀ ਮੁੰਡਿਆਂ ਦੇ ਬਾਈਕ। ਹਾਂਜੀ ਸੂਰਜ ਭਾਈ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਭਾਜੀ ਬਹੁਤ ਬਹੁਤ ਮੁਬਾਰਕਾਂ ਜੀ।
ਨਵੇਂ ਬਾਈਕ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। 2 ਕਿਲੋਮੀਟਰ ਆਪਾਂ ਹੀ ਚਲਾਇਆ ਹੋਣੀ, ਡੱਬਾ ਲੈਣ ਗਏ ਸੀਗੇ।
ਤੇ ਹੁਣੇ ਚਲਾਇਆ ਜੀ ਆਪਾਂ, ਡੱਬਾ ਲੈਣ ਗਏ।
ਹਾਂ, ਤੇ ਸਾਬੀ ਭਾਈ ਵਾਲਾ ਬਾਈਕ ਇਹ ਵੀ 1 ਕਿਲੋਮੀਟਰ ਹੀ ਚੱਲਿਆ ਹਲੇ। ਹਾਂਜੀ ਬਾਈ, ਮੁਬਾਰਕਾਂ ਹੋ ਗਿਆ ਤੁਹਾਨੂੰ ਬਹੁਤ ਬਹੁਤ। ਹੁਣ ਪਾਰਟੀ ਹੋਈ ਫਿਰ।
ਹਾਂਜੀ ਹਾਂਜੀ, ਤੁਹਾਨੂੰ ਵੀ ਬਹੁਤ।
ਚਲੋ ਹੁਣ ਪਾਰਟੀ ਕਰਦੇ ਆਂ। ਇਹ ਮੈਂ ਆਇਆ ਤਾਂ ਤੁਹਾਨੂੰ ਮੋਟਰਸਾਈਕਲ ਮਿਲਣੇ, ਤੁਹਾਨੂੰ ਮਿਲਣੇ ਨਹੀਂ। ਚਲੋ ਸੋ ਗਾਇਜ਼, ਮੁਬਾਰਕਾਂ ਦੇ ਦਿਓ ਮੁੰਡਿਆਂ ਨੂੰ, ਚਲਾ ਚਲਾ ਕੰਗ੍ਰੈਚੁਲੇਸ਼ਨ ਕਰ ਦਿਓ ਕਮੈਂਟਾਂ ਦੇ ਵਿੱਚ ਜਰਾ ਨਵੇਂ ਨਵੇਂ ਬਾਈਕ ਦੀਆਂ, ਦੋ ਦੋ ਇਕੱਠੀਆਂ। ਪਹਿਲੀ ਵਾਰੀ ਹੋਇਆ ਆਪਣੇ ਵਿੱਚ ਦੋ ਬਾਈਕਾਂ ਇਕੱਠੀਆਂ ਡਿਲੀਵਰੀ ਇੱਕ ਦਿਨ ਦੇ ਵਿੱਚ ਹੀ, ਉਹ ਵੀ ਕੁਛ ਹੀ ਘੰਟਿਆਂ ਦੇ ਵਿੱਚ ਹੀ। ਟਾਈਮ ਹੋ ਗਿਆ ਵਾ 2:26, 12 ਕੁ ਵਜੇ ਆਪਾਂ ਆਏ ਸੀਗੇ। ਤੇ ਚਲੋ ਚੱਲਦੇ ਆਂ। ਬਾਕੀ ਮੁਬਾਰਕਾਂ ਦੇ ਦਿਓ ਕਮੈਂਟਾਂ ਦੇ ਵਿੱਚ, ਵਧੀਆ ਵਧੀਆ ਕੰਗ੍ਰੈਚੁਲੇਸ਼ਨ ਦੀ ਵਿਸ਼ੇਸ ਕਰ ਦਿਓ ਬਾਈਕ ਦੀਆਂ। ਬਾਕੀ ਮੈਂ ਬਾਕੀ ਆਈਡੀਆਂ ਮੈਂਸ਼ਨ ਕਰ ਦੂੰਗਾ ਦੋਨਾਂ ਭਰਾਵਾਂ ਦੀਆਂ। ਤੇ ਚੱਲੀਏ ਬਾਈ ਫਿਰ, ਚਲੋ।
ਕਿੱਦਾਂ ਕਿੱਦਾਂ ਕਿੱਦਾਂ?
ਮੈਂ ਕਿਹਾ ਅੱਗੇ ਬੈਂਕ 'ਚ ਮੈਡਮ ਬਹਿੰਦੀ ਸੀ ਮਗਰ ਮੋਟਰ ਦੇ ਕੇ, ਹੁਣ ਤਾਂ ਭੈਣ ਦੀ ਟੱਪ ਕੇ ਬੈਠੂਗੀ।
ਮੈਡਮ ਬਿਠਾਉਣੀ ਹੈ ਮੋਟਰਸਾਈਕਲ ਤੇ ਭਾਜੀ ਨੇ ਮੈਡਮ। ਹਾਂਜੀ ਸਾਬੀ ਜੀ, ਠੀਕ ਠਾਕ ਹੋ?
ਮੈਂ ਥੋੜੀ ਬਿਠਾਉਣੀ ਸਾਲਿਆ ਮੈਡਮ ਮੇਰੇ ਵਾਲਾ ਕੁਛ ਹੀ ਹੈ ਨਾ।
ਇਹਦੀ ਮੈਡਮ ਪੱਕੀ ਹੈਗੀ ਆ।
ਤੁਹਾਡੀ ਨਹੀਂ, ਤੁਹਾਡੀ ਮੈਡਮ ਤਾਂ ਘਰੇ ਬੈਠੀ ਹੈ। ਉਹਨੇ ਛਾਲ ਮਾਰ ਕੇ ਬਹਿਣਾ, ਛਾਲ ਮਾਰ ਕੇ ਨਾ। ਚੱਲੀਏ ਫਿਰ।
ਹਾਂਜੀ ਹਾਂਜੀ,
ਬੈਠ ਜਾ ਬਹੁਤ।
ਹਾਂਜੀ, ਚਲੋ ਹੁਣ ਮਿਠਾਈ ਲਈਏ ਕੁਛ, ਮਿਠਾ ਲਈਏ ਘਰ ਵਾਸਤੇ, ਮੂੰਹ ਮਿੱਠਾ ਕਰਾਉਣਾ ਸਾਰਿਆਂ ਦੇ ਘਰ ਜਾ ਕੇ।
ਘਰ ਜਾਵਾਂ
ਤੇ ਚਲੋ ਫਿਰ ਬਾਕੀ ਮਿੱਠਾ ਲੈਂਦੇ ਆ, ਫਿਰ ਚੱਲਦੇ ਘਰ ਨੂੰ, ਹਨਾ ਭਾਈ? ਬਾਕੀ ਤੁਹਾਨੂੰ ਫੀਚਰ ਸਾਰੇ ਜਿਹੜੇ ਆਪਾਂ ਘਰ ਜਾ ਕੇ ਦੱਸਾਂਗੇ ਤੁਹਾਨੂੰ, ਜਿਹੜੇ ਨਵੇਂ ਫੀਚਰ ਇਹ ਚ ਆਏ। ਬੜਾ ਕੁਝ ਆਇਆ ਵਾ ਨਵੇਂ ਸਪਲੈਂਡਰ 'ਚ। ਮਹਿੰਗਾ ਵੀ ਬੇਸ਼ੱਕ ਇਹਨਾਂ ਨੇ ਕੀਤਾ, ਪਰ ਨਵਾਂ ਬਹੁਤ ਕੁਛ ਦਿੱਤਾ ਇਹਨਾਂ ਨੇ। ਤੇ ਬਾਕੀ ਲੋਹੀ ਵਾਲੇ ਚੱਲਦੇ ਆ, ਸਭ ਤੋਂ ਪਹਿਲਾਂ ਡੱਬਾ ਲੈ ਕੇ ਨਿਕਲਦੇ ਇੱਥੋਂ ਦੀ। ਆਏ ਹੋ, ਕੀ ਲੈਣਾ ਹੈ ਭਾਜੀ?
ਕੋਲ। ਭਾਜੀ ਸਵੀਟਸ ਲੈ ਲਈਏ, ਮੋਟਰਸਾਈਕਲ ਨਵੇਂ ਦੀ ਪਾਰਟੀ, ਥੋੜਾ ਮੂੰਹ ਮਿੱਠਾ ਤਾਂ ਕਰਾਉਣਾ ਪੈਂਦਾ।
ਆ ਮੂੰਹ ਮਿੱਠਾ ਕਰਾਉਣਾ ਤਾਂ ਬਣਦਾ ਭਾਈ ਤੁਹਾਡਾ। ਦੋ ਦੋ ਸਪਲੈਂਡਰ ਲਏ ਆ, ਕਰੋ ਮਾੜੀ ਜਿਹੀ ਢਿੱਲੀ।
ਇਹ ਕਰਾ ਢਿੱਲੀ ਕਰਨ ਲੱਗੇ ਆ ਤੇ ਪਾੜਨੀ ਹੁਣ ਜੇ।
ਲੱਡੂ ਲੈ, ਲੱਡੂ ਲੈ, ਲੱਡੂ ਲੈ ਆਈ।
ਲੈ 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 ਭਾਈ।
ਬੜੀ
ਹਾਂ ਠੀਕ ਆ ਭਾਈ।
ਤੇ ਮੰਨੇ ਭਾਈ ਵਾਸਤੇ ਸਪੈਸ਼ਲ ਲੱਡੂ ਲਿੱਤੇ ਜਾਣਗੇ ਹੁਣ ਇੱਥੋਂ।
ਘੈਂਟ ਆ ਮੂੰਹ।
ਹਾਂ, ਲੱਡੂ ਵੀ ਬੇਸਨ ਦੇ ਲੱਡੂ।
ਹਾਂ ਠੀਕ ਹੈ।
ਠੀਕ ਆ ਭਾਈ, ਚਲੋ ਬਾਕੀ ਸ਼ਾਮ ਨੂੰ ਤੁਹਾਡਾ ਕੇਕ ਕੱਟਦੇ ਆ।
ਬੇਸਣ ਵਾਲੇ ਲੱਡੂ ਲੈਣੇ ਭਾਈ?
ਬੇਸਨ ਵਾਲੇ ਭਾਈ।
ਅੱਧਾ ਕਿਲੋ ਬੇਸਣ ਵਾਲੇ ਲੱਡੂ ਪਾ ਦੇ ਵੱਖਰੇ।
ਹਾਂਜੀ ਹਾਂਜੀ।
ਹਾਂ ਆ ਭਾਈ ਕਹਿੰਦਾ ਜੇਬ ਢਿੱਲੀ ਕਰੋ, ਮੈਂ ਕਿਹਾ ਹੁਣ ਜੇਬ ਢਿੱਲੀ ਨਹੀਂ, ਹੁਣ ਪੱਟਣੀ ਹੈ ਬਸ।
ਕਹਿੰਦੇ ਕੋਈ ਨਹੀਂ, ਬੜਾ ਪੈਸਾ ਅਕਾਊਂਟ 'ਚ, ਦੱਸ ਕਿਹੜੀ ਗੱਲ ਆ।
ਉਹ ਕੌਣ ਚ ਪੈਸੇ ਬਹੁਤ ਆਉਂਦਾ ਇਧਰੋਂ, ਜੇਬ ਸੱਚੀ ਪਾਟੀ ਹੋਈ ਆ ਵਾਲੀ ਇਧਰੋਂ।
ਰੱਜੇ ਹੋਏ ਕੁਝ ਵੀ ਕਹਿ ਦਿੰਦੇ ਆ।
ਰਜਿੰਗ ਹੋਏ ਵੇ ਰਜਿੰਗ।
ਹਾਂ ਰਜਿੰਗ ਹੋ ਗਏ, ਪਤਾ ਨੀ ਲੱਗਦਾ ਕਿ ਯਾਰੀ
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੱਡੂ ਵੀ ਆ ਗਏ ਭਾਈ, ਫਰੈਸ਼ ਦਿਓ ਭਾਜੀ।
ਲੱਡੂ ਯਾਰ
ਚਲਿਏ ਫਿਰ ਭਾਜੀ, ਚਲੋ ਡਨ ਕਰੀਏ ਫਿਰ।
ਬਾਅਦ ਜਾਣਾ ਹੀ ਪੈਣਾ ਭਾਈ, ਨਹੀਂ ਉਹਨਾਂ ਨੇ ਇੱਧਰ ਨੂੰ ਜਾਣਾ।
ਹੁਣ ਘਰ ਨੂੰ ਚਲੀਏ, ਘਰ ਜਾ ਕੇ ਬਲੌਗ ਕਰਦੇ ਡਨ, ਠੀਕ ਹੈ? ਚਲੋ। ਸੋ ਦੋਸਤੋ ਚੈੱਕ ਕਰੋ, ਸਾਬੀ ਭਾਈ ਹਾਂ ਮਹਿਤਪੁਰ ਗਏ ਸੀ ਆਪਾਂ, ਮਹਿਤਪੁਰ ਤੇ ਪਤੰਗ ਲੁੱਟ ਲਿਆ ਇੱਕ। ਆ ਹੀ ਗਿਆ ਸਾਡੇ ਮੂਹਰੇ ਆ ਗਿਆ, ਮੋਟਰਸਾਈਕਲ ਦੇ ਮੂਹਰੇ ਆ ਗਿਆ ਸੀਗਾ। ਇੱਕਦਮ ਹੀ ਸਪਲੈਂਡਰ ਰੋਕਿਆ, ਦੁਕਾਨ ਦੇ ਮੂਹਰੇ ਰੋਕਿਆ ਬਾਈਕ, ਨਾਲ ਹੀ ਆ ਗਿਆ। ਹਵਾ ਬਹੁਤ ਚੱਲਦੀ ਹੈ, ਧੁੱਪ ਨਿਕਲੀ ਆ ਵਧੀਆ ਕੜਾਕੇ ਦੀ, ਪਰ ਹਵਾ ਬਹੁਤ ਜ਼ਿਆਦਾ ਚੱਲਦੀ ਵੀ, ਤੇਜ਼ ਹਵਾ ਚੱਲਦੀ ਹੈ। ਦੇਖੋ ਸਪੀਡ ਸਾਡੀ 30 ਦੀ ਸਪੀਡ ਆ ਤੇ ਹਵਾ ਦੇਖੋ ਕਿੱਦਾਂ ਫਰ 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 ਹੋ ਰਹੀ ਹੈ। ਹਾਂਜੀ ਸਾਹਿਬ ਭਾਈ, ਸਹੀ ਹੈ ਨਾ?
ਹਾਂਜੀ ਹਾਂਜੀ, ਓਕੇ ਰਿਪੋਰਟ ਆ।
ਹਾਂਜੀ, ਤੇ
ਧੁੱਪ ਉਹਦਾ ਨਿਕਲ ਆਈ ਆ, ਪਰ ਠੰਡ ਦਾ ਮਾਹੌਲ ਹਲੇ ਹੈਗਾ ਹੁਣ।
ਹੈਗਾ ਬਹੁਤ ਚੱਲਦਾ। ਬਾਕੀ ਦੇਖੋ ਪਿੰਡ ਦੇ ਨਜ਼ਾਰੇ ਚੈੱਕ ਕਰੋ ਤੁਸੀਂ। ਵਾਹ ਜੀ ਵਾਹ, ਨਜ਼ਾਰਾ ਪੂਰਾ ਪੂਰਾ। ਨਵੇਂ ਨਵੇਂ ਸਪਲੈਂਡਰ ਤੇ ਸ਼ੀਸ਼ੇ ਖੋਲ ਕੇ ਯਾਰ ਹੁਣੀ ਜਾ ਰਹੇ ਨੇ ਗੇੜੀ ਮਾਰਨ। ਤੇ ਮਹਿਤਪੁਰ ਤਾਂ ਆਪਾਂ ਜਾ ਆਏ ਆ, ਕੰਮ ਸੀ ਛੋਟਾ ਜਿਹਾ ਕਰਿਆ ਆਏ ਆ ਇੱਕ, ਤੇ ਅਚਾਨਕ ਸਾਡੇ ਮੂਹਰੇ ਪਤੰਗ ਆ ਗਿਆ। ਅਸੀਂ ਬਾਈਕ ਰੋਕਣ ਲੱਗੇ ਸੀ ਦੁਕਾਨ ਦੇ ਮੂਹਰੇ, ਨਾਲ ਹੀ ਪਤੰਗ ਆ ਗਿਆ। ਮੈਂ ਕਿਹਾ ਸਾਬੀ ਫੜ ਓਏ ਫੜ, ਪਤੰਗ ਆਇਆ ਵਾ, ਛੱਡਣਾ ਨਹੀਂ ਹੈਗਾ।
ਨਾਲ ਚੜਾਉਣਾ।
ਹਾਂ, ਕੋਈ ਚੀਜ਼ ਆਵੇ ਛੱਡਣੀ ਨਹੀਂ ਆ, ਜਾਨ ਨਹੀਂ ਦੇਣੀ ਸੁੱਕੀ, ਪਾੜ ਕੇ ਸਿੱਟਾਂਗੇ ਭਾਵੇਂ, ਪਰ ਆ ਗਿਆ।
ਹਾਂ,
ਚਲੋ ਬਾਕੀ ਆ ਦੇਖੋ ਪਿੰਡ ਵਾਲੇ ਮੋੜ ਤੇ ਆ ਗਏ ਹੋਏ ਆ। ਦੇਖੋ ਸਾਹਮਣੇ ਲੱਗੀ ਹੈ ਲਾਈਟ, ਤੇ ਇੱਥੋਂ ਮੋੜਾਂਗੇ ਆਪਾਂ ਲੈਫਟ ਨੂੰ। ਚਲੋ ਜੀ ਚਲੋ, ਸਾਹਮਣੇ ਪਿੰਡ ਆਪਣਾ। ਇੱਥੋਂ ਦੀ ਥੋੜਾ ਜਿਹਾ ਗਾਂਹ ਆ ਘਰ ਨੇ ਲੰਘ ਕੇ ਨਾ ਮੋਹਰੇ ਵਾਲੇ ਆ ਜਿਹੜੇ ਤੁਹਾਨੂੰ ਦਿਖਾਉਣਾ ਮੈਂ, ਆ ਜਿਹੜੇ ਘਰ ਦੇ ਲੰਘ ਕੇ ਮੋਹਰੇ ਵਾਲੇ, ਇਹ ਤੋਂ ਬਾਅਦ ਫਿਰ ਆਪਣਾ ਪਿੰਡ ਸ਼ੁਰੂ ਹੋ ਜਾਂਦਾ। ਇਹ ਹੈਗਾ ਛੋਟੇ ਬਿੱਲੇ, ਆਪਾਂ ਜਾਣਾ ਵੱਡੇ ਬਿੱਲੇ। ਵੱਡੇ ਬਿੱਲਿਆਂ ਦੇ ਕਿਹੜਾ ਬਿੱਲਾ?
ਉਮਰਵਾਲ ਵਿਲੇਜ ਜਾਣਾ ਆਪਾਂ, ਉਮਰਵਾਲ ਵਿਲੇਜ। ਠੀਕ ਹੈ ਜੀ। ਬਾਕੀ ਚਲੋ ਘਰ ਚੱਲਦੇ ਆ, ਤੁਹਾਨੂੰ ਘਰ ਜਾ ਕੇ ਦਿਖਾਉਂਦੇ ਮਾਹੌਲ ਚਾਲ ਇੱਕ ਵਾਰੀ। ਪਤੰਗ ਚੜਾਉਣਾ ਨਹੀਂ ਹੈਗਾ, ਬਸ ਨਿਆਣਿਆਂ ਵਾਸਤੇ ਲਿਆ ਵਾ। ਕਿਉਂਕਿ ਨਾ ਸਾਡੇ ਕੋਲ ਡੋਰ ਹੈਗੀ ਤਾਂ ਨਾ ਕੁਛ, ਬਾਕੀ ਨਿਆਣਿਆਂ ਵਾਸਤੇ ਲਿਆ।
ਨਹੀਂ, ਮਹਿਤਪੁਰ ਜਾ ਕੇ ਦੇਖ ਲੈਂਦੇ ਆ ਜੇ ਪਤੰਗ ਚੜਾਉਣਾ ਹੋਇਆ। ਚਾਚੀ ਦੇ ਘਰ ਚੱਲੇ ਆ ਆਪਾਂ। ਰੈਡੀ ਰੂਡੀ ਹੋ ਕੇ, ਬੱਚਿਆਂ ਨੇ ਰੈਡੀ ਰੂਡੀ ਹੋ ਕੇ ਆਪਾਂ ਮਹਿਤਪੁਰ ਜਾ ਰਹੇ ਆ ਤੇ ਉੱਥੇ ਜਾ ਕੇ ਦੇਖਦੇ ਕੀ ਮਾਹੌਲ ਚਾਲ ਆ। ਹੋ ਸਕਦਾ ਪਤੰਗ ਵੀ ਚੜਾਈ।
ਜੀ ਗਾਣਾ ਸੁਣਾਓ।
ਦਸਾਂ ਦੀ।
ਪਹਿਲਾਂ ਗਾਣਾ ਸੁਣਾਓ।
ਦਹਾਂ ਦੀ ਭਾਣ।
ਆ ਲੈ ਫੜ, ਪਹਿਲਾਂ ਗਾਣਾ ਸੁਣਾ ਲੈ ਫੜ, ਲੋਹੜੀ ਲੈ ਲੈ, ਪਰ ਗਾਣਾ ਸੁਣਾ ਮੈਨੂੰ ਜਲਦੀ ਜਲਦੀ ਜਲਦੀ।
ਉਹ ਗਾਣਾ ਸੁਣਾ। ਗਾਣਾ ਸੁਣਾਓ ਦੋਨੇ ਜਣੇ। ਇੱਥੇ ਖੜ ਜਾ, ਇੱਥੇ ਇੱਥੇ ਖੜ ਜਾ ਦੋਨੇ ਜਣੀਆਂ।
ਸੁੰਦਰ ਮੁੰਦਰੀ ਲੱਗੀ ਆਉਂਦਾ? ਅੱਛਾ, ਹੋਰ ਕੀ ਆਉਂਦਾ ਵਾ?
ਉਹ ਜਿਹੜਾ ਹੁੰਦਾ ਉਹ ਵੀ ਸੁਣ ਲਾ।
ਚੱਲ ਸੁਣਾ।
ਅੰਬੇ ਅੰਬੇ ਅੰਬੇ, ਮੇਰੇ ਸੱਤ ਭਰਾ ਮੰਗੇ, ਮੇਰਾ ਇੱਕ ਭਰਾ ਕੁਆਰਾ, ਉਹ ਡਿਪਟੀ ਖੇਡਣ ਵਾਲਾ। ਉਹ ਡਿਪਟੀ ਕਿੱਥੇ ਖੇਡੇ? ਲਾਹੌਰ ਸ਼ਹਿਰ ਖੇਡੇ, ਲਾਹੌਰ ਸ਼ਹਿਰ ਉੱਚਾ, ਮੈਂ ਮਨਕਾ ਸੱਚਾ, ਮੇਰੇ ਨੂੰ ਲੱਗੇ ਮੋਤੀ, ਮੈਂ ਕੁੜੀਆਂ ਵਿੱਚ ਖਲੋਤੀ, ਸਾਨੂੰ ਪਾਓ ਲੋਹੜੀ ਸਾਨੂੰ।
ਆ ਲੈ ਫੜ, 10 ਰੁਪਏ ਦੇ ਦੇ, ਆ ਲੈ 20 ਦਾ।
ਚੱਲ ਲੋਹੜੀ ਲੋ, ਲੋਹੜੀ ਲੋ। ਚਲੋ ਜੀ ਚਲੋ। ਸੋ ਗਾਇਜ਼, ਹੁਣ ਆਪਾਂ ਚੱਲੇ ਆ ਸ਼ਹਿਰ ਨੂੰ, ਮਹਿਤਪੁਰ ਨੂੰ ਜਾਣਾ ਆਪਾਂ ਚਾਚੀ ਦੇ ਘਰ। ਤੇ ਮੈਂ ਕਿਹਾ ਚੱਲ ਥੋੜਾ ਬਾਈਕ ਸਾਫ਼ ਕਰ ਲਈਏ, ਇਹਨੂੰ ਕੱਢਿਆ ਹੀ ਨਹੀਂ, ਪਰਸੋਂ ਦਾ ਉਦਾਂ ਹੀ ਖੜਾ ਵਾ। ਜਦੋਂ ਦਾ ਸਪਲੈਂਡਰ ਲਿਆ ਵਾ ਉਦੋਂ ਤਾਂ ਕੱਢਿਆ ਹੀ ਨਹੀਂ ਇਹਨੂੰ।
ਨਵੇਂ ਸਪਲੈਂਡਰ ਦੀ ਗੇੜੀਆਂ ਵੱਜਦੀਆਂ ਪਈਆਂ।
ਚਾਅ ਚੜ ਗਿਆ, ਦੋ ਦੋ ਇਕੱਠੇ ਲਏ ਨਾ ਇਸ ਕਰਕੇ। ਬਾਕੀ 2 ਦਿਨ ਦਾ ਵਲੋਗ ਇਕੱਠਾ ਹੀ ਆ ਦੇ ਲਵੇ। ਆਪਾਂ ਜ਼ਿਆਦਾ ਪਰਸਨਲ ਲਾਈਫ ਨੂੰ ਦਿਖਾਇਆ ਨਹੀਂ ਹੈ, ਪਰ ਇਹ ਹੈ ਕਿ ਚਲੋ ਥੋੜਾ ਬਹੁਤਾ ਵੀ ਸ਼ੂਟ ਕੀਤਾ ਆਪਾਂ ਪਿੰਡ ਜਿੱਦਾਂ ਆਏ ਆ ਹਨਾ। ਕੁੜੀਆਂ ਆਈਆਂ ਸੀ ਲੋਹੜੀ ਮੰਗਣ। ਅੱਗੇ ਸਵੇਰ ਦੇ ਕਾਫੀ ਬੱਚੇ ਆ ਗਏ ਆ, ਪਰ ਆਪਾਂ ਫਿਰ ਉੱਥੇ ਹੀ ਨਹੀਂ ਕਿਸੇ ਦੀ ਵੀਡੀਓ ਬਣਾਈ। ਉਦੋਂ ਮੈਂ ਬਾਹਰ ਹੀ ਖੜਾ ਸੀਗਾ ਜਦੋਂ ਲੋਹੜੀ ਮੰਗਣ ਆਈਆਂ। ਇਹ ਸਾਲਾ ਰੁਪਈਏ 10 ਦੇਣ ਦੇ ਮਾਰੇ ਕੋਈ 20 ਕੋਲ 10 ਕੋਲ ਲੈ ਕੇ 20 ਦਿੱਤੇ ਇਹਨੇ। ਬੜਾ ਹਰਾਮੀ ਆ ਗੁਰੂਆ।
10-10 ਰੁਪਏ ਦਵਾਂ ਇਹ।
ਚਾਚਾ ਜੀ, ਚਾਚਾ ਜੀ, ਕੀ ਹਾਲ ਹੈ?
ਹਾਂਜੀ, ਕਰਤੀ ਬੰਦ। ਠੀਕ ਆ, ਠੀਕ ਆ।
ਠੀਕ ਹੋ? ਕਰਤੀ ਚਾਚਾ ਬੰਦ, ਕਰਤੀ ਮੋਟਰ ਬੰਦ?
ਟੈਂਕੀ ਭਰ ਗਈ ਸੀ ਭਰਾਵਾ।
ਕਰਤੀ ਸੀ ਮੋਟਰ ਬੰਦ। ਹੋਰ ਸੁਣਾਓ ਚਾਚਾ, ਕਿੱਦਾਂ?
ਠੀਕ ਆ, ਠੀਕ ਆ, ਵਧੀਆ।
ਵਧੀਆ, ਠੀਕ ਠਾਕ।
ਠੀਕ।
ਕਹਿੰਦੇ ਲੋਹੜੀ ਮਿਲੀ ਅੱਜ?
ਹੈਂ?
ਲੋਹੜੀ ਮਿਲੀ ਕਹਿੰਦੇ ਅੱਜ।
ਹੂੰ।
ਸਾਨੂੰ ਕਹਿੰਦੇ ਦੇਣੀ ਫੇਰ?
ਲੋਹੜੀ ਕੱਲ ਨੂੰ।
ਸਾਨੂੰ ਕਹਿੰਦੇ ਦੇਣੀ ਆ?
ਤੈਨੂੰ ਤਾਂ ਅੱਜ ਮਿਲ ਗਈ, ਸਾਨੂੰ ਕੱਲ ਨੂੰ ਮਿਲਣੀ ਹੈ।
ਕੱਲ ਨੂੰ।
ਸਾਨੂੰ ਕੱਲ ਨੂੰ ਕਦੋਂ ਮਿਲੂਗੀ? ਸਾਨੂੰ ਵੀ ਅੱਜ ਹੀ ਦਿਓ ਨਾ ਫੇਰ।
ਨਹੀਂ।
ਜਲੰਧਰੋਂ ਆਏ ਆ ਅਸੀਂ ਲੋਹੜੀ ਲੈਣ ਤੁਹਾਡੇ ਕੋਲ।
ਲੋਹੜੀ ਕੱਲ ਨੂੰ ਦਿਆਂਗੇ ਤਾਂ।
ਪੱਕੀ ਗੱਲ ਆ? ਮੁੱਕਰਨਾ ਨਹੀਂ ਚਾਚਾ ਫੇਰ।
ਨਹੀਂ, ਮੈਂ ਕੰਮ ਕਰ।
ਦੇ ਲੋ।
ਆਹੋ।
ਦੇ ਲੋ ਫੇਰ। ਮੈਂ ਤਾਂ ਥਾਣੇ ਐਸਐਚਓ ਬੜਾ ਕੱਬਾ ਈ
ਹਾਂ,
ਹੈਨਾ, ਤੇ ਬਹੁਤ ਕੱਬਾ ਆਇਆ ਫਿਰ ਹੈ।
ਬਾਈਕ ਕੱਢ ਲਿਆ ਆਪਾਂ ਬਾਹਰ ਤੇ ਜਾਣ ਲਈ ਆਪਾਂ ਹੈਗੇ ਤਿਆਰ।
ਹਾਂਜੀ,
ਧੁੱਪੇ ਤੇ ਗੱਲਬਾਤ ਬੜੀ ਓਕੇ ਰਿਪੋਰਟ ਆ ਰਹੀ ਆ ਉਸਤਾਦ ਜੀ।
ਧੁੱਪੇ ਫੇ ਇਦਾਂ ਹੀ ਆ ਵੀਰੇ, ਧੁੱਪ ਫੇ ਆਪਣੇ ਨਾਲ ਵਧੀਆ ਵੈਰ ਆ ਨਾ, ਆਪਣੇ ਧੁੱਪ ਦਾ।
ਆਹ ਵੀ ਆਪਣਾ।
ਨਵੇਂ ਨਾਲ ਨਵਾਂ ਖੜਾ ਕਰਤਾ।
ਹਾਂ,
ਠੀਕ ਹੈ ਜੀ, ਠੀਕ ਹੈ। ਹੋਰ ਫੇ ਕਿੱਦਾਂ ਮਾਹੌਲ ਪੂਰਾ ਵੇਵੀ ਹੈ?
ਬਾਕੀ ਮਾਹੌਲ ਪੂਰਾ ਓਕੇ ਆ, ਚੈੱਕ ਕਰ ਪਿੰਡ।
ਮਾਹੌਲ ਪੂਰਾ ਵੇਵੀ।
ਮਾਹੌਲ ਪੂਰਾ ਵੀ।
ਚਲੋ ਜੀ ਚਲੋ, ਹੁਣ ਆਪਾਂ ਚੱਲੇ ਮਹਿਤਪੁਰ ਨੂੰ, ਦੱਸਿਆ ਹੀ ਆ। ਹੁਣ ਆਪਾਂ ਫਿਰ ਦੇਖਦੇ ਹਾਂ ਬਾਕੀ ਕੀ ਬਣਦਾ, ਕਿਉਂ ਸਹੀ ਸਾਬੀ ਸਿਓ ਸਹੀ ਆ।
ਹਾਂਜੀ ਹਾਂਜੀ।
ਚਲੋ ਗਾਇਸ, ਪਕੌੜੇ ਲੈਣ ਆਏ ਆ। ਸਮੋਸੇ ਸਾਡੇ ਹੋ ਗਏ ਆ ਪੈਕ, ਉਧਰ ਪਏ ਆ ਤੇ ਪਕੌੜੇ ਮੈਂ ਕਿਹਾ ਚੱਲ ਲੈ ਲਈਏ ਹੁਣ। ਚਾਚੀ ਕੇ ਆਏ ਸੀ ਕਿ ਪਕੌੜੇ ਵੀ ਬਣਦੇ ਆ। ਠੰਡ ਹੈਗੀ ਆ, ਚਾਹ ਨਾਲ ਪਕੌੜੇ ਤਾਂ ਜ਼ਰੂਰੀ ਆ। ਚਟਨੀਆਂ ਪਾ ਦੀਂ ਮੇਰਾ ਭਰਾ ਦੋਨੇ ਹੀ। ਠੀਕ ਆ ਜੀ। ਸਰ, ਚਲੀਏ ਫਿਰ?
ਹੋਰ ਜੀ।
ਪਕੌੜੇ ਲੈ ਲਈਏ।
ਹੋ ਗਏ ਪਕੌੜੇ?
ਹਾਂ, ਪਕੌੜੇ ਹੁੰਦੇ ਆ, ਸਮੋਸੇ ਹੋ ਗਏ ਪੈਕ। ਇਹ ਆਪਦੇ ਸਾਡੇ ਆ ਭਾਈ ਇਹ।
ਭਾਈ 10 ਆਪਣੇ ਹੀ ਆ।
ਚਲੋ ਠੀਕ ਆ, ਸਮੋਸੇ ਆ ਗਏ ਆ, ਪਕੌੜੇ ਆ ਗਏ ਆ। ਚੱਲੀਏ ਹੁਣ ਘਰ ਨੂੰ, ਜਾ ਕੇ ਚਾਹ ਪੀਏ।
ਕਾਪਰ ਕੇ ਧੂਣੇ ਦਾ ਸੱਦਾ ਕੱਲ।
ਧੂਣੇ ਦਾ?
ਕਾਪਰ ਕੇ।
ਅਸੀਂ ਤੇ ਚੱਲ ਜਾਣਾ ਭਰਾਵਾ ਘਰ ਨੂੰ। ਚਲੋ ਪਕੌੜੇ ਲੈ ਕੇ ਚੱਲਦੇ ਘਰ ਨੂੰ ਪਹਿਲਾਂ।